ਹਾਂਜੀ, ਕੀ ਹਾਲ ਚਾਲ ਨੇ ਸਾਰੇ ਵੀਰਾਂ ਦੇ? ਕਾਫੀ ਵੀਰਾਂ ਦੇ ਸਵਾਲ ਹੁੰਦੇ ਆ, ਕੋਈ ਐਵੇਂ ਦਾ ਕੈਪਸੂਲ ਦੱਸੋ ਜਿਹੜਾ ਛੋਟੀ ਉਮਰ ਤੇ ਵੱਡੀ ਉਮਰ ਦੇ ਵਿੱਚ ਵੈਗਰਾ ਦੀ ਤਰ੍ਹਾਂ ਕੰਮ ਕਰੇ। ਵੀ ਜਿਵੇਂ ਕਾਫੀ ਵੀਰ ਵੈਗਰਾ ਗੋਲੀ ਖਾਂਦੇ ਆ, ਵੀ ਉਸ ਦੀ ਜਗ੍ਹਾ ਤੇ ਅਸੀਂ ਕੀ ਵਰਤ ਸਕਦੇ ਆ ਆਯੁਰਵੇਦ ਦੇ ਵਿੱਚ? ਆਯੁਰਵੇਦ ਦੇ ਵਿੱਚ ਆਪਾਂ ਇੱਕ ਕੈਪਸੂਲ ਤਿਆਰ ਕਰਦੇ ਹਾਂ ਜਿਹਦਾ ਨਾਮ ਦੇਸੀ ਵੈਗਰਾ ਕੈਪਸੂਲ ਆ, ਗੋਲਡਨ ਕੈਪਸੂਲ ਹੈ। ਤੁਸੀਂ ਉਹ ਵੀ ਯੂਜ਼ ਕਰ ਸਕਦੇ ਹੋ। ਬਾਕੀ ਤੁਹਾਨੂੰ ਮਾਰਕੀਟ ਦੇ ਵਿੱਚ ਜਿਹੜੇ ਅਵੇਲੇਬਲ ਹੈਗੇ ਨੇ, ਉਹ ਤੁਹਾਨੂੰ ਦੱਸ ਦੇਣਾ। ਹਾਈ ਪਾਵਰ ਮੁਸਲੀ ਕੈਪਸੂਲ ਆਉਂਦਾ ਜੀ, ਇਹ ਵੀ ਬਹੁਤ ਵਧੀਆ ਰਿਜ਼ਲਟ ਹੈ। ਸੈਕਸ ਕਰਨ ਤੋਂ 2 ਘੰਟੇ ਪਹਿਲਾਂ ਖਾਓ, ਤੁਹਾਡੇ ਲਿੰਗ 'ਚ ਤਣਾਅ ਵੀ ਵਧੀਆ ਰਹੇਗਾ ਤੇ ਤੁਹਾਡਾ ਮੂਡ ਵੀ ਬਣੇਗਾ। ਇੱਕ ਰਾਜਸਥਾਨ ਫਾਰਮੇਸੀ ਦਾ ਕੈਪਸੂਲ ਆਉਂਦਾ ਜੀ ਮੂਡ ਔਨ, ਉਹ ਵੀ ਬਹੁਤ ਅੱਛਾ ਹੈਗਾ, ਫੋਟੋ ਲਗਾ ਦਿੱਤੇ ਗਏ ਨੇ ਕੈਪਸੂਲਾਂ ਦੀਆਂ। ਇੱਕ ਆਉਂਦਾ ਜੀ ਮੈਨ ਡ੍ਰੈਪਸ ਕੈਪਸੂਲ ਆਉਂਦਾ ਜੀ ਡੈਲਬੀ ਵਾਇਕਮ ਕੰਪਨੀ ਦਾ, ਤੁਸੀਂ ਇਹ ਵੀ 2 ਘੰਟੇ ਪਹਿਲਾਂ ਖਾ ਸਕਦੇ ਹੋ, ਇਹਦੇ ਵੀ ਰਿਜ਼ਲਟ ਬਹੁਤ ਵਧੀਆ ਨੇ। ਇੱਕ ਆਉਂਦਾ ਜੀ ਅਲਟੀਮੇਟ, ਅਲਟੀਮੇਟ ਕੈਪਸੂਲ ਆਉਂਦਾ, ਆਯੁਰਵੈਦਿਕ ਫਾਰਮੂਲੇਸ਼ਨ ਨਾਲ ਕੈਪਸੂਲ ਨੇ। ਤੇ ਬਾਕੀ ਤੁਸੀਂ ਇਹਦੀ ਪੂਰੀ ਜਾਂਚ ਕਰ ਲਿਓ, ਪੜ੍ਹ ਲਿਓ ਕੈਪਸੂਲ ਲੈਣ ਤੋਂ ਪਹਿਲਾਂ ਕੀ ਕੀ ਇਹਦੇ ਵਿੱਚ ਪਿਆ ਹੋਇਆ। ਉਸ ਹਿਸਾਬ ਨਾਲ ਜਿਹੜਾ ਅਲਟੀਮੇਟ ਕੈਪਸੂਲ ਹੈ, ਤੁਹਾਡੀ ਟਾਈਮਿੰਗ ਵੀ ਵਧਾਏਗਾ ਤੇ ਤੁਹਾਨੂੰ ਪਾਵਰ ਵੀ ਵਧੀਆ ਮਿਲੇਗੀ ਤੇ ਪੈਨਿਸ ਦੇ ਵਿੱਚ ਬਲੱਡ ਫਲੋ ਵੀ ਵਧੀਆ ਰਹੇਗਾ। ਅੱਛੇ ਰਿਜ਼ਲਟ ਨੇ, ਵਰਤੋ। ਤੇ ਬਾਕੀ ਤੁਸੀਂ ਆਪਦੀ ਪੂਰੀ ਆਪਦੀ ਰਿਸਰਚ ਵੀ ਕਰ ਲਿਆ ਕਰੋ ਕੰਪਨੀ ਦੇ ਜਿਹੜੇ ਆਪਾਂ ਪ੍ਰੋਡਕਟ ਦੱਸਦੇ ਆ, ਕਿਉਂ ਕੰਪਨੀਆਂ ਦੇ ਪ੍ਰੋਡਕਟ ਹੈ ਉੱਤੇ ਆਯੁਰਵੈਦਿਕ ਫਾਰਮੂਲੇਸ਼ਨ ਹੈ, ਵਿੱਚ ਕੀ ਹੈ ਉਹ ਹਨਾ, ਫਾਰਮੂਲੇਸ਼ਨ ਦੇ ਹਿਸਾਬ ਨਾਲ ਤੁਸੀਂ ਆਪਣਾ ਆਪ ਜ਼ਰੂਰ ਚੈੱਕ ਕਰ ਲਿਆ ਕਰੋ। ਧੰਨਵਾਦ ਜੀ।